17 ਦਾ ਇਲੈਕਸ਼ਨ ਲੜਿਆ, ਉਦੋਂ ਇਹ ਕਿਹਾ ਬਈ ਕਾਂਗਰਸ ਨੂੰ ਜਿਤਾਓ, ਵੀ ਕਾਂਗਰਸ ਤਾਂ ਜਿੱਤ ਰਹੀ ਆ। ਸਾਡੇ ਘਰਾਂ 'ਚ ਗੱਲ ਆ ਗਈ ਜੀ, ਪਾਰਟੀ ਨੇ ਜਿੱਤਣਾ ਨਹੀਂ, ਇੱਕ ਸਾਡੇ ਬਾਰੇ ਤਾਂ ਇਹੀ ਪ੍ਰੋਪਗੈਂਡਾ ਕੀਤਾ ਜਾਂਦਾ। ਪਰ ਉਹ ਸਰਕਾਰ ਵੀ ਬਣ ਗਈ। ਮੈਂ ਤਾਂ ਕਹਿੰਦਾ ਨਾ ਜਿੱਤ ਤਾਂ ਬਈ ਚਲੋ ਜਿੱਤ ਤਾਂ ਗਏ, ਬਾਅਦ 'ਚ ਕਰਦੇ ਕੀ ਹੈਗੇ ਜਿੱਤ ਕੇ? ਹੁਣ 17 ਦੇ ਵਿੱਚ ਇੱਥੋਂ ਐਮਐਲਏ ਕਾਂਗਰਸ ਦਾ ਬਣ ਗਿਆ, ਸਰਕਾਰ ਬਣ ਗਈ, ਤੇ ਬੰਦੇ ਫਿਰ ਬਾਅਦ 'ਚ 22 'ਚ ਸਾਰੇ ਗਾਲਾਂ ਕੱਢਣ ਲੱਗੇ ਸੀਗੇ ਵੀ 5 ਸਾਲ ਕੁਝ ਨਹੀਂ ਕੀਤਾ। ਫਿਰ ਸਾਡੀ ਧਿਰ ਦੀ ਵਾਰੀ ਆਈ, ਚਲੋ ਆਪਾਂ ਨੇੜੇ ਜਾ ਕੇ ਹਾਰੇ, ਪਰ ਸਾਡੇ ਜਿਹੜੇ ਲੋਕਾਂ 'ਚ, ਘਰਾਂ 'ਚ ਇਹ ਗੱਲ ਫੈਲਾਈ ਗਈ ਵੀ ਝਾੜੂ ਦੀ ਲਹਿਰ ਹੈ ਜੀ, ਝਾੜੂ ਨੂੰ ਦੇਖੋ। ਲੋਕਾਂ ਨੇ ਝਾੜੂ ਨੂੰ ਵੀ ਦੇਖ ਲਿਆ, ਮਤਲਬ ਜਿਤਾ ਲਿਆ ਜੀ, ਜਿਹੜੀ ਇੱਕ ਜਿੱਤ ਦੀ ਗੱਲ ਚੱਲਦੀ ਆ। ਤੇ ਤੁਸੀਂ ਹਿਸਾਬ ਲਾ ਲਓ ਬਈ ਫਰਵਰੀ ਦੇ ਵਿੱਚ 4 ਸਾਲ ਹੋ ਜਾਣੇ, ਤੇ ਆਪਾਂ ਨੂੰ ਉਸ ਜਿੱਤ ਦਾ ਕੀ ਫਾਇਦਾ ਹੋਇਆ? ਫਿਰ 24 ਦੇ ਵਿੱਚ ਜਦੋਂ ਆਪਣੀ ਲੋਕ ਸਭਾ ਦੀ ਚੋਣ ਸੀ, ਸਾਰੇ ਕਹਿੰਦੇ ਚੰਨੀ ਨੂੰ ਵੋਟ ਪਾਓ, ਚੰਨੀ, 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 ਘਰ ਘਰ ਚੰਨੀ ਹੋਈ ਸੀਗੀ। ਲੋਕਾਂ ਨੇ ਵੋਟ ਵੀ ਪਾਈ, ਜਿਤਾ ਵੀ ਲਿਆ। ਆਪਾਂ ਨੂੰ ਫਾਇਦਾ ਕੀ ਹੋਇਆ ਦੱਸੋ? ਉਹ ਬੰਦਾ ਗਾਇਬ ਆ ਹੁਣ, ਮਤਲਬ ਆਹ ਉਹਨੂੰ 2 ਸਾਲ ਕਰੀਬ ਹੋ ਚੱਲੇ ਆ, ਕੋਈ ਦਫ਼ਤਰ ਨਹੀਂ, ਕੋਈ ਰਿਹਾਇਸ਼ ਨਹੀਂ। ਪਰ ਜਦੋਂ ਬੰਦੇ ਨੇ ਵੋਟਾਂ ਲੈਣੀਆਂ ਸੀ, ਉਦੋਂ ਇਹ ਗੱਲ ਉੱਡਦੀ ਸੀ ਵੀ ਬਾਹਰੀ ਕੈਂਡੀਡੇਟ ਆ, ਵੀ ਮੋਹਾਲੀ ਤੋਂ ਆਇਆ, 120 ਕਿਲੋਮੀਟਰ ਦੂਰ। ਉਦੋਂ ਇੱਕ ਉਹ ਝੂਠ ਬੋਲਣ 'ਚ ਬਹੁਤ ਮਾਹਿਰ ਆ। ਉਦੋਂ ਜਣੇ ਖਣੇ ਨੂੰ ਕਹਿਣਾ ਜੀ ਮੇਰੀ ਕੋਠੀ ਦੇਖੋ ਜੀ, ਮੈਂ ਇੱਥੇ ਹੀ ਪੱਕੀ ਰਿਹਾਇਸ਼ ਕਰਨੀ, ਮੈਂ ਇੱਥੇ ਹੀ ਫੈਮਿਲੀ ਕਰਨੀ। ਤੇ ਜਿੱਦਾਂ ਹੀ ਵੋਟਾਂ ਖਤਮ ਹੋਈਆਂ, ਬੰਦਾ ਲੋਕਾਂ ਨੇ ਜਿਤਾ ਦਿੱਤਾ, ਉਹਨਾਂ ਪ੍ਰਤੀ ਕੋਈ ਜਵਾਬਦੇਹੀ ਨਹੀਂ ਸਮਝ। ਇਸ ਕਰਕੇ ਉਹ ਜਿੱਤਣ, ਕੋਈ ਜਿੱਤੇ ਹਾਰੇ, ਆਪਣਾ ਕੋਈ ਮੁੱਦਾ ਨਹੀਂ ਹੈਗਾ। ਆਪਣਾ ਸਿਰਫ ਇਹ ਆ ਵੀ ਅਸੀਂ ਆਪਣੇ ਆਪ ਨੂੰ ਕਿੱਦਾਂ, ਆਪਾਂ ਆਪਣੇ ਮੁੱਦਿਆਂ ਤੇ ਲੜਨ ਦੇ ਲਈ ਆਪਾਂ ਕਿੱਦਾਂ ਤਿਆਰੀ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਕਿੱਦਾਂ ਜਿਤਾਉਂਦੇ ਹਾਂ, ਉਹ ਮੁੱਦਾ ਆ। ਵੀ ਆਪਣੇ ਆਪ ਨੂੰ, ਆਪਣੀ ਧਿਰ ਨੂੰ ਜਿਤਾਉਣ ਦਾ ਮੁੱਦਾ ਆਪਣੇ ਸਾਹਮਣੇ ਹੋਣਾ ਚਾਹੀਦਾ। ਦੂਜਿਆਂ ਦਾ ਕੋਈ ਉਹ ਨਾ ਜਿੱਤ ਕੇ ਲੱਭਦੇ ਆ, ਨਾ ਹਾਰ ਕੇ ਲੱਭਦੇ ਆ। ਜਿਹੜੇ ਆਪਣੇ ਬੰਦੇ ਹੈਗੇ ਆ, ਆਪਣੀ ਪਾਰਟੀ ਆ, ਜਿਹੜੀ ਆਮ ਲੋਕਾਂ ਦੀ ਆ, ਸ਼ੋਸ਼ਿਤ ਬਹੁਜਨ ਸਮਾਜ ਦੀ ਆ, ਉਹ ਹਰ ਵੇਲੇ ਜਿਹੜੀ ਆਪਣੇ ਨਾਲ ਲੋਕਾਂ ਨਾਲ ਖੜਦੀ ਆ। ਤੇ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ, ਟੀਟੂ ਜੀ ਹੈਗੇ ਆ, ਜ਼ਿਲ੍ਹਾ ਪ੍ਰੀਸ਼ਦ ਦੇ ਆਪਣੇ ਚੋਣ ਲੜ ਰਹੇ ਆ, ਤੇ ਮੈਂ ਤੇ ਇਸ ਕਰਕੇ ਦਿੱਤਾ, ਮੈਂ ਕਿਹਾ ਉਹ ਪੰਚੀਆਂ ਲਈ ਤਾਂ ਰੌਲਾ ਪਾਇਆ ਸੀ ਵੀ 50 ਪਿੰਡਾਂ ਦਾ ਪ੍ਰਧਾਨ ਹੀ ਬਣਾ ਦਿਓ, ਕੀ ਪੰਚੀ ਦਾ ਮਸਲਾ ਹੈਗਾ। ਤੇ ਇਸ ਕਰਕੇ ਤੇ ਹਰ ਵੇਲੇ ਦੇਖੋ ਸਾਰੀ ਜ਼ਿੰਦਗੀ
ਇਹ ਦੇਖੋ, ਬਹੁਤ ਵੱਡਾ, ਬੜਾ ਵੱਡਾ ਮਾਣ ਦਿੱਤਾ ਜੀ ਸਾਡੇ ਪਿੰਡ ਨੂੰ। ਇਹ ਰੰਧਾਵਾ ਮਸੰਦਾਂ ਨੂੰ ਦੇਖੋ।
ਪਿੰਡ ਦੇ ਨੌਵੇਂ ਹਿੱਸੇ ਦੇ ਹੀ ਪੰਚ, ਮੰਨ ਲਓ ਨੌ ਪੰਚ ਆ ਤਾਂ ਪਿੰਡ ਦਾ ਨੌਵਾਂ ਹਿੱਸਾ ਹੀ ਹੋ ਗਿਆ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਨੌਵੇਂ ਹਿੱਸੇ ਦੀ ਲੜਾਈ 'ਚ ਕੀ ਪੈਣਾ, 50 ਪਿੰਡਾਂ ਦਾ ਹਿੱਸਾ ਲੈ ਲਈਏ ਤਾਂ ਆਪਾਂ। ਇਸ ਕਰਕੇ ਜੇ ਆਪਾਂ ਅੰਦੋਲਨ ਲਈ ਕੋਈ ਵਰਕਰ ਲੱਗਾ ਆ ਤੇ ਉਹਨੂੰ ਮਾਣ ਦੇਣਾ ਬਣਦਾ ਆ, ਕਿਉਂਕਿ ਉਹ ਸਮਾਜ ਲਈ ਲੜ ਰਿਹਾ ਆ, ਆਪਣਾ ਸਮਾਂ ਲਾਉਂਦਾ ਆ।
ਬਹੁਤ ਧੰਨਵਾਦ ਆ ਜੀ।
ਸਮਾਂ ਇੱਕ ਤਰ੍ਹਾਂ ਪੈਸਾ ਹੀ ਹੁੰਦਾ। ਮੰਨ ਲਓ ਜੇ ਅਸੀਂ ਇੱਕ ਦਿਨ ਕੰਮ ਕਰੀਏ ਤਾਂ ਅਸੀਂ 500-700 ਰੁਪਏ ਕਮਾਉਂਦੇ ਆ, ਤੇ ਜੇ ਇੱਕ ਬੰਦਾ ਇੱਕ ਦਿਨ ਕਿਸੇ ਲਈ ਲੜ ਰਿਹਾ ਆ ਤੇ ਉਹਨੇ 500-700 ਰੁਪਇਆ ਤਾਂ ਲਾ ਹੀ ਦਿੱਤਾ ਨਾ, ਤੇ ਆਪਣਾ ਸਮਾਂ, ਆਪਣਾ ਪੈਸਾ, ਤੇ 24 ਘੰਟੇ ਲੋਕਾਂ ਲਈ ਜਾਗਣਾ, ਬੰਦੇ ਦੇ ਸਿਹਤ ਤੇ ਕਿੰਨਾ ਅਸਰ ਪੈਂਦਾ ਆ, ਬੰਦੇ ਦੀ ਮਾਨਸਿਕਤਾ ਤੇ ਕਿੰਨਾ ਅਸਰ ਪੈਂਦਾ। ਪਰ ਇਹ ਸਾਰਾ ਕੁਝ ਉਹ ਅਸਰ ਪਾ ਕੇ ਜਿਹੜੇ ਲੋਕਾਂ ਦੇ ਲਈ, ਜਿਨ੍ਹਾਂ ਨੂੰ ਦੁੱਖਾਂ 'ਚ ਪਾਇਆ ਆ, ਤਕਲੀਫਾਂ 'ਚ ਪਾਇਆ, ਉਹਨਾਂ ਲਈ ਲੜਦੇ ਆ। ਇਸ ਕਰਕੇ ਇਹਨਾਂ ਨੂੰ ਆਪਾਂ ਨੁਮਾਇੰਦਗੀ ਦਿੱਤੀ ਆ। ਤੇ ਆਪਾਂ ਸਾਰਿਆਂ ਨੇ ਸਾਥ ਦੇਣਾ ਆ। ਉਹਨਾਂ ਦੇ ਮੰਨ ਲਓ ਕਿਸੇ ਪ੍ਰੋਪਗੈਂਡੇ 'ਚ ਨਹੀਂ, ਉਹਨਾਂ ਕੋਲ ਆਹੀ ਪੋਸਟਰ ਆ, ਪੈਸਾ ਬਹੁਤ ਆ ਉਹਨਾਂ ਕੋਲ। ਮੰਨ ਲਓ ਤੁਹਾਨੂੰ ਘਰ ਘਰ ਪੋਸਟਰ ਆ ਜਾਣੇ ਆ, ਘਰ ਘਰ ਉਹਨਾਂ ਦੇ ਹਾਥੀ ਘੁੰਮਣੇ ਸ਼ੁਰੂ ਮੰਨ ਲਓ ਆਹ ਜਿਹੜੇ ਆਟੋ ਘੁੰਮਦੇ ਇਹ ਆ ਜਾਣੇ ਆ, ਪਰ ਆਪਣੇ ਲਈ ਉਹਦੀ ਕੋਈ ਵੈਲਿਊ ਨਹੀਂ। ਫਿਰ ਤੁਸੀਂ ਇੱਕ ਦੇਖੋ ਵੀ ਉਹਨਾਂ ਨੇ ਵੋਟ ਲੈਣੀ ਇੱਕ ਸਾਡੀ ਵੋਟ ਲਈ ਤਾਂ ਭਲਾ ਕਰਨਾ ਚਾਹੀਦਾ, ਪਰ ਆਪਣੀ ਵੋਟ ਦੇ ਲਈ ਬੰਦਿਆਂ ਨੂੰ ਪੱਕੇ ਨਸ਼ਈ ਬਣਾ ਦੇਣਾ। ਮਤਲਬ ਜਿਸ ਹਿਸਾਬ ਨਾਲ ਨਸ਼ਾ ਸਿੱਟਦੇ ਆ, ਸ਼ਰਾਬ ਸਿੱਟਦੇ ਆ, ਹੋਰ ਸਾਰੇ ਨਸ਼ੇ ਸਿੱਟਦੇ ਆ, ਆਪਣੀ ਵੋਟ ਜਦੋਂ ਬੰਦਾ ਨਸ਼ਾ ਰੋਜ਼ ਫ੍ਰੀ ਚ ਪੀ ਰਿਹਾ, ਉਹਨੂੰ ਆਦਤ ਪੈ ਜਾਣੀ ਆ, ਆਦਤ ਪੈ ਜਾਣੀ ਆ ਤਾਂ ਉਹਨੂੰ ਬਾਅਦ ਚ ਪੁੱਛਣਾ ਨਹੀਂ ਹੈਗਾ ਤੇ ਉਹਨੇ ਫਿਰ ਬਾਅਦ ਚ ਆਪਣਾ ਘਰ ਤਬਾਹ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ 14 ਤੋਂ ਬਾਅਦ 14 ਤਰੀਕ 4 ਵਜੇ ਵੋਟਾਂ ਖਤਮ ਹੋ ਜਾਣੀਆਂ, ਉਸ ਤੋਂ ਬਾਅਦ ਉਹਨਾਂ ਨੇ ਗਾਇਬ ਹੋ ਜਾਣਾ। ਤੇ ਜਿਹੜੀ ਉਸ ਬੰਦੇ ਨੂੰ ਨਸ਼ੇ ਦੀ ਆਦਤ ਪੈ ਗਈ ਹੋਣੀ ਤੇ ਉਹਨੇ ਫਿਰ ਆਪਣਾ ਘਰ ਭਰਨਾ ਸ਼ੁਰੂ ਕਰਨਾ ਹੈ। ਤੇ ਮੰਨ ਲਓ ਇਸ ਤਰ੍ਹਾਂ ਦੇ ਬੰਦੇ ਆ ਵੀ ਆਪਣੇ ਫਾਇਦੇ ਲਈ ਇੱਕ ਵੋਟ ਲੈਣ ਦੇ ਲਈ ਇੱਕ ਬੰਦੇ ਇੱਕ ਘਰ ਤਬਾਹ ਕਰਨ ਤੱਕ ਜਾਂਦੇ ਆ। ਤੇ ਇਸ ਕਰਕੇ ਉਹ ਮਤਲਬ ਪੈਸਾ ਲੈ ਕੇ ਆ ਜਾਣ, ਨਸ਼ਾ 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 ਤਾਂ ਵੈਸੇ ਹੀ ਬਰਬਾਦੀ ਹੈਗੀ ਆ, ਕੋਈ ਲਾਲਚ ਲੈ ਕੇ ਆਉਣ ਆਪਣੇ ਕਿਸੇ ਕੰਮ ਦਾ ਨਹੀਂ। ਆਪਣੇ ਦਾ ਜਿੰਨਾ ਅਸੀਂ ਆਪ ਸਮਰੱਥ ਹੋ ਜਾਈਏ, ਜਿੰਨੇ ਅਸੀਂ ਆਪ ਕਾਬਲ ਬਣ ਜਾਈਏ, ਜਿੰਨੇ ਅਸੀਂ ਆਪਣੇ ਰਾਹੀਂ ਜਿੱਤ ਪ੍ਰਾਪਤ ਕਰ ਲਈਏ, ਉਹੀ ਆਪਣੇ ਕੰਮ ਆਉਣੀ ਹੈਗੀ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਦੋ ਦਿਨ ਹੈਗੇ ਆ ਔਰ ਆਪਣੇ ਕੈਂਡੀਡੇਟ ਸਾਹਿਬ ਭੈਣ ਜੀ ਬਲਾਕ ਸੰਮਤੀ ਤੋਂ ਖੜੇ ਹੈਗੇ ਆ, ਸਰਬਜੀਤ ਕੌਰ ਜੀ। ਔਰ ਦੇਖੋ ਇੱਕ ਵਧਾਈ ਦੇਣੀ ਵੀ ਬਣਦੀ ਆ। ਆਪਾਂ ਜਦੋਂ ਕਿਸੇ ਨੂੰ ਇਹ ਕਹੀਦਾ ਵੀ ਇਲੈਕਸ਼ਨ ਆ ਕੇ ਲੜੋ, ਉਹ ਕਹਿੰਦੇ ਅਸੀਂ ਤਾਂ ਨਹੀਂ ਲੜਨਾ ਹੈਗਾ, ਅਸੀਂ ਤਾਂ ਨਹੀਂ ਲੜਨਾ। ਵੀ ਦੇਖੋ ਸਮਾਜ ਦੇ ਜੇ ਮਸਲੇ ਆਪਣੇ ਆ, ਆਪਣੇ ਘਰਾਂ ਦੇ ਮਸਲੇ ਆ, ਤਾਂ ਉਹਦੀ ਲੜਾਈ ਲੜਨ ਲਈ ਵੀ ਤਾਂ ਆਪਾਂ ਨੂੰ ਹੀ ਖੜੇ ਹੋਣਾ ਪੈਣਾ, ਕਿਸੇ ਹੋਰ ਨੇ ਥੋੜੀ ਹੋਣਾ। ਜਦ ਲੜਾਈ ਆਪਣੇ ਬੱਚਿਆਂ ਦਾ ਮਸਲਾ ਆ, ਆਪਣੇ ਰੁਜ਼ਗਾਰ ਦਾ ਮਸਲਾ ਆ, ਆਪਣੀ ਪੜ੍ਹਾਈ ਦਾ ਮਸਲਾ ਆ, ਇਲਾਜ ਦੇਖੋ ਤੁਸੀਂ ਸਾਰੇ ਸੁੱਤੇ ਪਏ ਆ। ਮੈਂ ਕਹਿੰਦਾ ਹੁੰਦਾ ਵੀ ਜਿਹੜੀ ਤੁਹਾਨੂੰ ਰਾਹ ਉਹ ਕਹਿੰਦੇ ਕਣਕ ਆ, ਮਤਲਬ 150 ਰੁਪਏ ਕੀਮਤ ਆ ਮਹੀਨੇ ਦੀ, ਸਾਲ ਦੀ 6000 ਦੀ ਕਣਕ ਆ। ਇੱਕ ਵਾਰ ਤੁਸੀਂ ਬਿਮਾਰ ਹੋ ਜਾਓ, ਇਲਾਜ ਇੰਨਾ ਮਹਿੰਗਾ ਕਰ ਦਿੱਤਾ, ਲੱਖਾਂ ਰੁਪਏ ਤੁਹਾਡੇ ਲੈ ਜਾਣੇ। 100 100 100 100 ਹਜ਼ਾਰ ਹਜ਼ਾਰ ਰੁਪਏ ਦਾ ਬੈਨੀਫਿਟ ਆ ਤੇ ਲੱਖਾਂ ਦਾ ਤੁਹਾਡੇ ਸਿਰਾਂ ਤੇ ਉਹਨੀ ਖਰਚਾ ਪਾ ਦਿੱਤਾ ਆ ਤੇ ਕੁਝ ਨਹੀਂ ਦੇ ਸਕਦੇ ਹੋ। ਦੱਸੋ ਜਦੋਂ ਤੁਹਾਡਾ ਕੋਈ ਬੰਦਾ ਬਿਮਾਰ ਹੋ ਜਾਵੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਜਾਵੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਜਾਵੇ, ਕਿਸੇ ਦੇ ਸਿਰ ਤੇ ਸੱਟ ਲੱਗ ਜਾਵੇ, ਦੱਸੋ ਕਿਹੜਾ ਐਮਐਲਏ ਆਉਂਦਾ? ਮੈਂ ਕਹਿੰਦਾ ਹੁੰਦਾ ਇਹ ਪਾਰਟੀਆਂ ਕੁਝ ਨਹੀਂ ਦੇ ਸਕਦੀਆਂ। ਕੋਈ ਕਾਂਗਰਸ, ਦੱਸੋ ਕਾਂਗਰਸ ਦੇ ਬੰਦੇ ਨੂੰ ਕੱਲੇ ਕੱਲੇ ਬੰਦੇ ਤੇ ਜਦੋਂ ਉਹਨੇ ਬਿਮਾਰ ਹੋਣਾ 2-2 3-3 ਲੱਖ 4-4 ਲੱਖ ਖਰਚ ਹੋਣਾ। ਦੱਸੋ ਕਿਹੜੀ ਪਾਰਟੀ ਘਰ ਘਰ 3-3 ਲੱਖ ਰੁਪਈਆ ਦੇ ਸਕਦੀ ਆ? ਬੱਚੇ ਨੂੰ ਪੜ੍ਹਾਉਣਾ 12ਵੀਂ ਤੋਂ ਬਾਅਦ ਲੱਖਾਂ ਦਾ ਖਰਚਾ ਆ, ਈਵਨ ਪ੍ਰਾਇਮਰੀ ਤੋਂ ਹੀ ਲੱਖਾਂ ਦਾ ਖਰਚਾ ਸ਼ੁਰੂ ਹੋ ਜਾਂਦਾ ਹੈ। ਆ ਤਾਂ ਕੁਛ ਨਹੀਂ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਸਭ ਫਰਾਡ ਹੈਗਾ ਆ। ਲੱਖਾਂ ਰੁਪਏ ਕੋਈ ਨਹੀਂ ਦੇ ਸਕਦੇ। ਇਹ ਆਪਾਂ ਨੂੰ ਲੜ ਕੇ ਇਸ ਸਿਸਟਮ ਨੂੰ ਰਿਵਰਸ ਕਰਨਾ ਪੈਣਾ। ਇਹਨੂੰ ਇਦਾਂ ਜੇ ਸਾਡੇ ਕੋਲ 1000 ਰੁਪਏ ਆ ਤੇ ਇਸ ਸਿਸਟਮ ਨੂੰ ਇਦਾਂ ਕਰਨਾ ਪੈਣਾ ਵੀ ਉਹਦੇ ਵਿੱਚ ਹੀ ਸਾਨੂੰ ਸੇਵਾਵਾਂ ਮਿਲਣ, ਸਾਡੇ ਲਈ ਸਿਹਤ ਦਾ, ਪਰ ਆਪਾਂ ਨੂੰ ਲੜਾਈ ਲੜਨੀ ਪੈਣੀ ਹੈ। ਪਾਲਿਸੀ ਮੇਕਿੰਗ ਦੀ ਲੜਾਈ ਆ, ਇਸ ਸਿਸਟਮ ਨੂੰ ਆਪਣੇ ਮੁਤਾਬਕ ਬਣਾਉਣ ਦੀ ਲੜਾਈ ਆ। ਹੁਣ ਤਾਂ ਸਾਡੇ ਖਿਲਾਫ ਬਣ ਗਿਆ। ਬੰਦਾ ਬਿਮਾਰ ਹੋ ਜੇ, ਦੱਸੋ, ਕੋਈ ਹਸਪਤਾਲ 'ਚ ਸਾਨੂੰ ਬਾਹਰ ਕੱਢ ਦਿੱਤਾ ਜਾਂਦਾ, ਪ੍ਰਾਈਵੇਟ 'ਚ ਅਸੀਂ ਜਾਣ ਜੋਗੇ ਨਹੀਂ ਹੁੰਦੇ। ਅਸੀਂ ਫਿਰ ਕੋਈ ਦੇਸੀ ਟੋਟਕੇ ਲੱਭਣ ਲੱਗ ਪੈਂਦੇ ਆ, ਦੇਸੀ ਹਕੀਮ ਲੱਭਣ ਲੱਗ ਪੈਂਦੇ। ਤੇ ਇਦਾਂ ਦੇ ਸਿਸਟਮ ਦਾ ਆਪਾਂ ਕਰਨਾ ਕੀ ਜੇ 'ਚ ਇਹਨਾਂ ਨੇ ਸਾਨੂੰ ਬਾਹਰ ਕੱਢ ਦਿੱਤਾ ਆ? ਤੇ ਇਸ ਕਰਕੇ ਨਸ਼ਾ, ਕੋਈ ਕਣਕ ਆ ਜਾਂ ਮਾੜਾ ਮੋਟਾ ਧੱਕੇਸ਼ਾਹੀਆਂ ਤੋਂ ਇਲਾਵਾ।